ਸ਼੍ਰੋਮਣੀ ਅਕਾਲੀ ਦਲ ਨਹੀਂ ਹੈਗੀ।
ਇੱਕ ਮਿੰਟ ਜੀ।
8-8 ਸੈਕਿੰਡ ਦਾ ਕਰਨਾ, ਸ਼ਾਟ 8 ਸੈਕਿੰਡ ਦਾ ਹੋਣਾ ਹੀ ਚਾਹੀਦਾ। ਹਾਂਜੀ ਵਡਾਲਾ ਸਾਹਿਬ, ਅੱਜ ਤੁਸੀਂ ਮੰਗ ਪੱਤਰ ਦਿੱਤਾ ਡੀਸੀ ਸਾਹਿਬ ਨੂੰ, ਕੀ ਕੁਝ ਆਸ਼ਵਾਸਨ ਉਹਨਾਂ ਨੂੰ?
ਅੱਜ ਅਸੀਂ ਸਮੁੱਚੀ ਆਪਣੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਸਾਰੇ ਪੰਜਾਬ ਦੇ ਡਿਪਟੀ ਕਮਿਸ਼ਨਰ ਸਾਹਿਬਾਨਾਂ ਨੂੰ ਮੰਗ ਪੱਤਰ ਦਿੱਤਾ ਆ, ਜਿਹੜਾ ਕਿ ਵਿਸ਼ੇਸ਼ ਤੌਰ ਤੇ ਜੋ ਬਾਰਿਸ਼ ਦੇ ਨਾਲ, ਹੜ੍ਹਾਂ ਦੇ ਨਾਲ ਕਿਸਾਨਾਂ ਦਾ ਨੁਕਸਾਨ ਹੋਇਆ, ਸਾਰੇ ਪੰਜਾਬ ਵਿੱਚ ਬਹੁਤ ਵੱਡੇ ਪੱਧਰ ਤੇ ਬਰਬਾਦੀ ਹੋਈ ਹੈ ਕਿਸਾਨੀ ਦੀ, ਤੇ ਜਿਹੜੀ ਝੋਨੇ ਦੀ ਫਸਲ ਹੈ ਉਹਦਾ ਝਾੜ ਬਹੁਤ ਘੱਟ ਨਿਕਲ ਰਿਹਾ। ਤਕਰੀਬਨ 30 ਤੋਂ 40% ਝਾੜ ਝੋਨੇ ਦਾ ਘਟ ਗਿਆ, ਨੁਕਸਾਨ ਹੋ ਗਿਆ ਕਿਸਾਨਾਂ ਦਾ। ਇਸ ਲਈ ਇਹ ਕੁਦਰਤੀ ਆਫਤ ਕਰਕੇ ਹੋਇਆ। ਜਿਹੜਾ ਬਾਰਿਸ਼ ਹੋਈ ਆ, ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋਈ ਆ, ਜ਼ਿਆਦਾ ਬਾਰਿਸ਼ ਹੋਈ ਆ, ਉਹਦੇ ਕਰਕੇ ਨੁਕਸਾਨ ਹੋਇਆ। ਤੇ ਅਸੀਂ ਮੰਗ ਕਰਦੇ ਹਾਂ ਸਾਰੀ ਸਮੁੱਚੀ ਆਪਣੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਕਿ ਕੇਂਦਰ ਸਰਕਾਰ ਤੇ ਸੂਬਾ ਸਰਕਾਰ ਇਹਦੇ ਵਿੱਚ ਕਿਸਾਨਾਂ ਦੀ ਮਦਦ ਕਰੇ, ਆਰਥਿਕ ਕਿਸਾਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ ਤੇ ਇਹਨੂੰ ਕੁਦਰਤੀ ਆਫਤ ਘੋਸ਼ਿਤ ਕਰਕੇ ਇਹਦੇ ਵਿੱਚ ਵੱਡਾ ਪੈਕੇਜ ਦੇਣਾ ਚਾਹੀਦਾ ਆ ਕਿਸਾਨੀ ਨੂੰ। ਤੇ ਨਾਲ ਨਾਲ ਜਿਹੜੀ ਫਸਲ ਅੱਜ ਮੰਡੀਆਂ ਜਾ ਰਹੀ ਆ, ਉਹਨੂੰ ਵੀ ਆਪਣੇ ਖਰੀਦਣ ਵਾਸਤੇ, ਚੱਕਣ ਵਾਸਤੇ ਕਿਸਾਨਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉੱਥੇ ਜਿਹੜੀ ਕਦੀ ਕਹਿ ਦਿੰਦੇ ਵੀ ਇਹਦਾ ਜਿਹੜਾ ਹੈਗਾ ਰੰਗ ਖਰਾਬ ਹੋ ਗਿਆ, ਕਦੀ ਕਹਿ ਦਿੰਦੇ ਕਿ ਇਹ 'ਚ ਮੋਇਸਚਰ ਜ਼ਿਆਦਾ ਆ। ਇਹ ਵੀ ਅਸੀਂ ਡੀਸੀ ਸਾਹਿਬ ਨੂੰ ਕਿਹਾ ਕਿ ਤੁਸੀਂ ਸਖਤੀ ਦੇ ਨਾਲ ਹਦਾਇਤ ਕਰੋ ਮੰਡੀਆਂ 'ਚ ਆਪਣੀਆਂ ਸਾਰੀਆਂ ਏਜੰਸੀਆਂ ਨੂੰ ਕਿ ਇਹ ਤਾਂ ਝੋਨੇ ਦੀ ਫਸਲ ਦਾ ਕੱਲਾ ਕੱਲਾ ਦਾਣਾ ਇਕੱਠਾ ਕਰਨ ਦੀ ਲੋੜ ਹੈ ਆਪਾਂ ਨੂੰ। ਇਸ ਵਾਰ ਇੰਨੀ ਘਟ ਗਈ ਆ ਤੇ ਆਪਣਾ ਟਾਰਗੇਟ ਨਹੀਂ ਪੂਰਾ ਹੋਣਾ, ਦੇਸ਼ ਦਾ ਟਾਰਗੇਟ ਘਟ ਜਾਣਾ ਆ, ਪੰਜਾਬ ਦਾ ਘਟਣਾ ਹੀ ਆ। ਇਸ ਲਈ ਇਹ ਸਾਰੀਆਂ ਮੁਸ਼ਕਲਾਂ ਨੂੰ ਲੈ ਕੇ ਕਿਸਾਨਾਂ ਦੀ ਵੱਡੇ ਪੱਧਰ ਤੇ ਮਦਦ ਹੋਣੀ ਚਾਹੀਦੀ ਆ ਤੇ ਨਾਲ ਜਿਹੜਾ ਪੰਜਾਬ ਨੂੰ ਹੜ੍ਹਾਂ ਦੇ ਕਾਰਨ ਆਪਣੇ ਨੁਕਸਾਨ ਝੱਲਣਾ ਪਿਆ, ਉਹਦੇ ਵਾਸਤੇ ਪੰਜਾਬ ਨੂੰ ਇੱਕ ਪੈਕੇਜ ਦੇਣ ਦੀ ਲੋੜ ਆ। ਕੇਂਦਰ ਸਰਕਾਰ ਨੂੰ ਵੱਡਾ ਪੈਕੇਜ ਹੋਵੇ, ਹਰ ਪਰਿਵਾਰ ਦੀ ਮਦਦ ਕੀਤੀ ਜਾਵੇ, ਜਿਨ੍ਹਾਂ ਜਿਨ੍ਹਾਂ ਪਿੰਡਾਂ 'ਚ ਹੜ੍ਹਾਂ ਦੇ ਪਾਣੀ ਦੇ ਨਾਲ ਲੋਕਾਂ ਦਾ ਨੁਕਸਾਨ ਹੋਇਆ, ਚਾਹੇ ਕਿਸਾਨ ਹੋਣ, ਚਾਹੇ ਮਜ਼ਦੂਰ ਹੋਣ, ਭਾਈਚਾਰੇ ਹੋਣ ਜਾਂ ਕੋਈ ਵਪਾਰੀ ਹੋਵੇ, ਦੁਕਾਨਦਾਰ ਹੋਵੇ, ਕੋਈ ਵੀ ਪਰਿਵਾਰ ਆ, ਸਭ ਨੂੰ ਉਹਨਾਂ ਦੇ ਨੁਕਸਾਨ ਦੇ ਮੁਤਾਬਕ ਮਦਦ ਮਿਲਣੀ ਚਾਹੀਦੀ ਆ, ਜਿਹੜੀ ਹਜੇ ਤੱਕ ਸੂਬਾ ਸਰਕਾਰ ਕੋਲੋਂ ਨਹੀਂ ਦੇ ਹੋਈ।
ਅੱਛਾ, ਇੱਕ ਤਰਨਤਾਰਨ ਜਿਮਨੀ ਚੋਣਾਂ ਚੱਲ ਰਹੀਆਂ ਨੇ, ਇਸ ਜਿਮਨੀ ਚੋਣਾਂ ਦੇ ਵਿੱਚ ਲਗਾਤਾਰ ਕਈ ਕੈਸਰੀਆਂ ਕੱਢੀਆਂ ਗਈਆਂ, ਸਰਕਾਰ ਇੱਕ ਪਾਸੇ ਕਹਿ ਰਹੀ ਕਿ ਜਿੱਤ ਉਹਨਾਂ ਦੀ ਹੈਗੀ ਹੈ, ਪਰ ਦੂਜੇ ਪਾਸੇ ਮਨਦੀਪ ਸਿੰਘ ਹੋਰਾਂ ਵੱਲੋਂ ਵੀ ਜ਼ੋਰ ਲਗਾਇਆ ਜਾ ਰਿਹਾ। ਕੀ ਨਤੀਜਾ ਕੀ ਲੱਗਦਾ ਤੁਹਾਨੂੰ, ਕਿਉਂਕਿ ਤੁਸੀਂ ਵੀ ਸਮਰਥਨ ਦਿੱਤਾ ਹੈ ਤੇ ਜੋ ਕੁਝ ਇਸ ਵਕਤ ਤਰਨਤਾਰਨ ਦੇ ਵਿੱਚ ਹੋ ਰਿਹਾ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਤਰਨਤਾਰਨ ਦਾ ਰਿਜ਼ਲਟ ਅੱਗੇ ਵੀ ਬੜਾ ਇਤਿਹਾਸਕ ਆਉਂਦਾ ਆ। ਉਸ ਇਲਾਕੇ ਨੇ ਬਹੁਤ ਸਾਰੇ ਆਗੂਆਂ ਨੂੰ ਜੇਲ੍ਹ 'ਚ ਬੈਠਿਆਂ ਐਮਪੀ ਬਣਾਇਆ ਤੇ ਉਹਨਾਂ ਨੂੰ ਇਲੈਕਸ਼ਨ ਜਿਤਾਈ। ਇਸ ਵਾਰ ਵੀ ਜਿਹੜਾ ਭਾਈ ਸੰਦੀਪ ਸਿੰਘ ਦਾ ਪਰਿਵਾਰ ਆ, ਉਹਦੇ ਨਾਲ ਬੜੀ ਹਮਦਰਦੀ ਆ, ਕਰਕੇ ਸੰਦੀਪ ਸਿੰਘ ਨੇ ਪੰਥ ਵਾਸਤੇ, ਪੰਜਾਬ ਵਾਸਤੇ ਸੰਘਰਸ਼ ਕੀਤਾ, ਠੀਕ ਆ, ਉਹਦਾ ਸਤਿਕਾਰ ਹੈ ਲੋਕਾਂ ਦੇ ਮਨਾਂ 'ਚ। ਸੋ ਉਹਦੇ ਬ੍ਰਦਰ ਖੜੇ ਆ ਭਾਈ ਮਨਦੀਪ ਸਿੰਘ, ਬੜੀ ਵਧੀਆ ਉਹਨਾਂ ਦੇ ਹੱਕ ਵਿੱਚ ਲੋਕਾਂ ਦੀ ਜਿਹੜੀ ਆਵਾਜ਼ ਬਣੀ ਹੋਈ ਹੈ, ਲੋਕਾਂ ਵਿੱਚ ਬੜੀ ਚਰਚਾ ਉਹਨਾਂ ਦੀ। ਸੋ ਸਾਨੂੰ ਤਾਂ ਪੂਰੀ ਉਮੀਦ ਆ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਇਤਿਹਾਸਕ ਨਤੀਜੇ ਆਪਣੇ ਲੈ ਕੇ ਆਊਗੀ। ਇਹਦਾ ਰਿਜ਼ਲਟ ਬੜਾ ਇਤਿਹਾਸਕ ਹੋਊਗਾ, ਜਿਹੜਾ ਕਦੀ ਕਿਸੇ ਨੇ ਸੋਚਿਆ ਨਾ ਹੋਵੇ। ਉੱਥੇ ਹਿਸਟਰੀ ਦੁਬਾਰਾ ਰਿਪੀਟ ਹੋਣ ਜਾ ਰਹੀ ਹੈ। ਜਿਵੇਂ ਪਹਿਲਾਂ ਵੀ ਜੇਲ੍ਹਾਂ 'ਚ ਬੈਠੇ ਆਗੂਆਂ ਨੂੰ ਜਿਤਾਇਆ ਜਾਂਦਾ ਤਰਨਤਾਰਨ ਖਡੂਰ ਸਾਹਿਬ ਵੱਲੋਂ, ਇਸ ਵਾਰ ਵੀ ਲੱਗਦਾ ਹੈ ਕਿ ਸਾਰਾ ਨੌਜਵਾਨ ਵਰਗ, ਯੂਥ, ਸ਼ਹਿਰ ਦੇ ਵਪਾਰੀ ਵੀ, ਪਿੰਡਾਂ 'ਚ ਬੈਠੇ ਲੋਕ ਵੀ, ਭਾਈਚਾਰੇ ਵੀ ਸਾਰੇ ਚਾਹੁੰਦੇ ਆ ਕਿ ਭਾਈ ਮਨਦੀਪ ਸਿੰਘ ਦੇ ਪਰਿਵਾਰ ਦੀ ਬੜੀ ਕੁਰਬਾਨੀ ਆ, ਇਸ ਕਰਕੇ ਉਹਨਾਂ ਨੂੰ ਵੋਟਾਂ ਪਾ ਕੇ ਐਮਐਲਏ ਤਰਨਤਾਰਨ ਬਣਾਇਆ ਜਾਵੇ।
ਅੱਛਾ, ਜਿਸ ਤਰੀਕੇ ਨਾਲ ਸਰਕਾਰ ਦਾ ਰਵੱਈਆ ਹੈਗਾ ਹੈ, ਤੁਸੀਂ ਵੀ ਦੇਖਿਆ ਹੈ, ਕਿ ਕੁਝ ਲੱਗਦਾ ਹੈ ਕਿ ਮਾਹੌਲ ਬਣ ਸਕਦਾ ਹੈ ਵੋਟਾਂ ਵਾਲੇ ਦਿਨ ਜਾਂ ਫਿਰ ਉਸ ਤੋਂ ਬਾਅਦ ਜੋ ਕੁਝ ਹੋ ਰਿਹਾ ਹੈ?
ਦੇਖੋ, ਸਰਕਾਰ ਧੱਕਾ ਕਰਦੀ ਆ। ਹੁਣ ਵੀ ਸਰਕਾਰ ਆਪਣਾ ਪੂਰਾ ਜਿਹੜੀ ਸਰਕਾਰੀ ਮਸ਼ੀਨਰੀ ਦੀ ਵਰਤੋਂ ਕਰ ਰਹੀ ਹੈ। ਬਾਈ ਇਲੈਕਸ਼ਨਾਂ ਦਾ ਤਾਂ ਸਿਲਸਿਲਾ ਇਦਾਂ ਦਾ ਬਣ ਗਿਆ। ਲੋਕਤੰਤਰ ਨੂੰ ਆਪਣੇ ਢਹਿ ਢੇਰੀ ਕਰਕੇ, ਲੋਕਤੰਤਰ ਨੂੰ ਬਿਲਕੁਲ ਛਿੱਕੇ ਟੰਗ ਕੇ ਸਰਕਾਰਾਂ ਇਹ ਬਾਈ ਇਲੈਕਸ਼ਨਾਂ ਵਿੱਚ ਹਰ ਜਿਹੜਾ ਹੈਗਾ ਆ ਆਪਣਾ ਉਹ ਵਰਤਦੀ ਆ ਹਥਕੰਡਾ, ਤੇ ਗਲਤ ਆ। ਲੋਕਤੰਤਰ ਦੇ ਨਾਲ ਐਦਾਂ ਧੱਕਾ ਨੁਕਸਾਨ ਨਹੀਂ ਆਪਣੇ ਕਰਨਾ ਚਾਹੀਦਾ। ਜੇ ਸਰਕਾਰ ਕਰੂਗੀ ਤੇ ਸਰਕਾਰ ਨੂੰ ਉਹਦਾ ਵਿਰੋਧ ਵੀ ਝੱਲਣਾ ਪਊਗਾ।
ਅੱਛਾ, ਪੰਥਕ ਇਹ ਇਲਾਕਾ ਹੈਗਾ ਹੈ, ਪੰਥਕ ਇਲਾਕੇ ਦੇ ਵਿੱਚ ਲੱਗਦੇ ਸਰਕਾਰੀ ਤੰਤਰ ਜਿਹੜੇ ਚੱਲਣਗੇ ਤੇ ਕਾਮਯਾਬ ਹੋਣਗੇ?
ਦੇਖੋ, ਕਾਮਯਾਬ ਤਾਂ ਜਦੋਂ ਰਿਜ਼ਲਟ ਆਊ ਉਦੋਂ ਪਤਾ ਲੱਗੂਗਾ, ਪਰ ਇਸ ਵੇਲੇ ਲੋਕ ਪਰਵਾਹ ਨਹੀਂ ਕਰ ਰਹੇ ਸਰਕਾਰ ਦੀ। ਲੋਕਾਂ ਨੇ ਆਪਣੇ ਮਨ ਬਣਾਏ ਆ, ਲੋਕਾਂ ਦੇ ਮਨ ਹੋਰ ਮਜ਼ਬੂਤ ਹੋ ਜਾਣੇ ਆ 11 ਤਰੀਕ ਤੱਕ। ਸੋ ਮੈਂ ਫੇਰ ਤੇਰੀ ਪਹਿਲੇ ਗੱਲ ਕਹਿ ਕੇ ਹਟਿਆ, ਇਹ ਇਤਿਹਾਸਕ ਇਹਦਾ ਰਿਜ਼ਲਟ ਆਊਗਾ ਤੇ ਇਹ ਤਰਨਤਾਰਨ ਦਾ ਜਿਵੇਂ ਪਹਿਲਾਂ ਤੋਂ ਹੀ ਪੰਜਾਬ ਨਾਲੋਂ ਵੱਖਰਾ ਰਿਜ਼ਲਟ ਆਉਂਦਾ, ਇਸ ਵਾਰ ਵੀ ਤਰਨਤਾਰਨ ਦੇ ਲੋਕਾਂ ਨੇ ਮਨ ਬਣਾ ਲਿਆ ਭਾਈ ਮਨਦੀਪ ਸਿੰਘ ਨੂੰ ਐਮਐਲਏ ਬਣਾਉਣ ਦਾ।
ਠੀਕ, ਇੱਕ ਮਿੰਟ ਖੜੀਏ, ਸ਼ਾਰਟ ਕਰ ਲਈਏ ਚਾਰ।